ਨੇ ਥੋੜਾ ਜਿਹਾ ਹੱਥ ਹੌਲਾ ਰੱਖਣ, ਆਰਟਿਸਟ ਥੋੜੇ ਜਿਹੇ ਘੱਟ ਪੈਸੇ ਲੈਣ ਤੇ ਉਹ ਫਿਰ ਵੱਡੀਆਂ ਫਿਲਮਾਂ ਬਣ ਸਕਦੀਆਂ। ਇਹ ਮੇਰੀ ਜ਼ਬਾਨ ਰਹੀ, ਜੱਟ ਦੀ ਜ਼ਬਾਨ ਆ, ਸਾਰਿਆਂ ਸਾਹਮਣੇ ਖੜਾ, ਮੈਂ ਫਿਲਮ ਮੁਫਤ ਕਰੂੰਗਾ, ਕੋਈ ਬਣਾਉਣ ਵਾਲਾ ਹੋਵੇ।
ਕੀ ਬਾਤ ਹੈ, ਕੀ ਬਾਤ ਹੈ।
ਤੇ ਹਿਸਟਰੀ ਤੇ ਆਪਣੀ ਤੇ ਫਿਲਮਾਂ ਬਣਨ, ਤੇ ਬਹੁਤ ਵਾਰ ਆਲਰੇਡੀ ਆਪਾਂ ਟੌਪਿਕ ਤੇ ਗੱਲ ਕਰ ਹਟੇ ਹਨਾ।
ਤੇ ਇੱਕ ਨਾ ਭਾਜੀ, ਮੈਂ ਗੱਲ ਕਰਨੀ ਚਾਹੁੰਦਾ ਅੰਬਰਦੀਪ ਦਾ ਸਿਨੇਮੇ ਦੀ ਖਾਸ ਗੱਲ ਆ, ਜਿਹਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਗੱਲ ਹੋ ਰਹੀ ਸੀਗੀ ਨਾ, ਰੋਂਗਟੇ ਖੜੇ ਹੋ ਰਹੇ ਸੀਗੇ। ਜ਼ਾਹਿਰ ਜੀ ਗੱਲ ਹੈ ਕਿ ਅਸੀਂ ਪੰਜਾਬੀ ਹਾਂ ਹਨਾ, ਔਰ ਮੇਰਾ ਇਹ ਦਿਲ ਕਹਿੰਦਾ ਸੀਗਾ ਕਿ ਇੱਕ ਆਡੀਅੰਸ ਦੇ ਨਾਤੇ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਕਹਿਣ ਅੰਬਰ ਭਾਜੀ, ਔਰ ਮਹਾਰਾਜਾ ਦਲੀਪ ਸਿੰਘ ਦਾ ਕਿਰਦਾਰ ਅਗਰ ਤੁਸੀਂ ਨਿਭਾਵੋ ਤਾਂ ਇਹ ਮੇਰੇ ਦਿਲ ਦੀ ਮਤਲਬ ਗੱਲ ਸੀਗੀ ਐਜ਼ ਏ ਆਡੀਅੰਸ।
ਨਹੀਂ, ਬਾਬਾ ਸੁੱਖ ਰੱਖੇ, ਕੋਈ ਵੀ ਜਿਵੇਂ ਜਿਵੇਂ ਪੰਜਾਬ ਦੇ, ਮਤਲਬ ਪੰਜਾਬ ਦੇ ਵਿੱਚ ਕਾਫੀ ਫਿਲਮਾਂ ਬਣਦੀਆਂ ਪਈਆਂ ਨੇ। ਪਹਿਲਾਂ ਮਸਤਾਨੇ ਬਣੀ ਸੀ, ਸਾਹਨੀ ਸਾਹਿਬ ਉਹ ਫਿਲਮ ਦਾ ਪਾਰਟ ਸੀਗੇ, ਉਹ ਬਹੁਤ ਵੱਡਾ ਇਨੀਸ਼ੀਏਟਿਵ ਸੀਗਾ। ਤਰਸੇਮ ਭਾਜੀ ਉਹਨਾਂ ਨੇ ਫਿਲਮ ਬਣਾਈ ਸੀ, ਬਹੁਤ ਹੀ ਬਾਕਮਾਲ ਚੀਜ਼ ਉਹ ਚੀਜ਼ ਬਣੀ ਸੀ। ਤੇ ਹੁਣ ਵੀ ਅੱਗੇ ਤਰਸੇਮ ਭਾਜੀ ਉਹਨਾਂ ਦੀ ਜਿਹੜੀ ਅਗਲੀ ਫਿਲਮ ਆ ਰਹੀ ਆ, ਉਹ ਵੀ ਸਾਡੀ ਹਿਸਟਰੀ ਤੇ ਆ ਰਹੀ ਆ। ਤੇ ਇੱਕ ਭਾਜੀ ਨੇ ਇੱਕ ਫਿਲਮ ਅਨਾਉਂਸ ਕੀਤੀ ਹੋਈ ਆ, ਉੱਚਾ ਬੁਰਜ ਲਾਹੌਰ ਦਾ। ਉਹ ਤੁਸੀਂ ਟਾਈਟਲ ਦੇਖੋ ਕਿੰਨਾ ਬਾਕਮਾਲ ਆ, ਉੱਚਾ ਬੁਰਜ ਲਾਹੌਰ ਦਾ। ਜਦੋਂ ਬਾਬਾ ਸੁੱਖ ਰੱਖੇ ਉਹ ਫਿਲਮ ਬਣੂਗੀ ਤੇ ਉਹ ਬਹੁਤ ਹੀ ਬਾਕਮਾਲ ਤਰੀਕੇ ਨਾਲ ਬਣੂਗੀ ਜਦੋਂ ਵੀ ਉਹ ਲਾਂਚ ਹੋਊਗੀ। ਥੋੜਾ ਜਿਹਾ ਪੈਸਿਆਂ ਦਾ ਫਰਕ ਥੋੜਾ ਜਿਹਾ ਲਿਟਲ ਬਿਟ ਪੈ ਜਾਂਦਾ। ਸਾਹਨੀ ਸਾਹਿਬ ਨੇ ਖੈਰ ਵੀ ਚੀਜ਼ਾਂ ਐਗਜ਼ੀਕਿਊਟ ਕੀਤੀਆਂ ਹੋਈਆਂ ਆਲਰੇਡੀ, ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਮਸਤਾਨੇ ਫਿਲਮ ਬਣਾਈ ਸੀ। ਦੂਜਿਆਂ ਦੇ ਕੰਪੈਰੀਟਿਵ ਥੋੜੇ ਜਿਹੇ ਇਹਨਾਂ ਫਿਲਮਾਂ ਦੇ ਪੈਸੇ ਤੇ ਵੱਧ ਲੱਗਦੇ ਨੇ, ਮਿਹਨਤ ਵੀ ਵੱਧ ਲੱਗਦੀ ਹੈ। ਬਾਕੀ ਸਾਨੂੰ ਇਨਵੈਸਟਰਸ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਿਸਟਰੀ ਤੇ ਆਪਣੀ ਤੇ ਫਿਲਮਾਂ ਬਣਨ। ਤੇ ਬਹੁਤ ਵਾਰ ਆਲਰੇਡੀ ਆਪਾਂ ਟੌਪਿਕ ਤੇ ਗੱਲ ਕਰ ਹਟੇ ਹਨਾ। ਤੇ ਬਾਕੀ ਹੈ ਜੀ, ਆਰਟਿਸਟ ਨੇ ਥੋੜਾ ਜਿਹਾ ਹੱਥ ਹੌਲਾ ਰੱਖਣ, ਆਰਟਿਸਟ ਥੋੜੇ ਜਿਹੇ ਘੱਟ ਪੈਸੇ ਲੈਣ ਤੇ ਉਹ ਫਿਰ ਵੱਡੀਆਂ ਫਿਲਮਾਂ ਬਣ ਸਕਦੀਆਂ। ਵਧੀਆ ਫਿਲਮ।
ਤੇ ਹੁਣ ਇੱਕ
ਤੇ ਮੈਂ ਐਡੀ ਕੋਈ ਫਿਲਮ ਬਣਦੀ ਹੈ, ਇਹ ਮੇਰੀ ਜ਼ਬਾਨ ਰਹੀ, ਜੱਟ ਦੀ ਜ਼ਬਾਨ ਆ, ਸਾਰਿਆਂ ਸਾਹਮਣੇ ਖੜਾ, ਮੈਂ ਫਿਲਮ ਮੁਫਤ ਕਰੂੰਗਾ, ਕੋਈ ਬਣਾਉਣ ਵਾਲਾ ਹੋਵੇ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਕੋਈ ਚੱਕਰ ਨਹੀਂ।
ਫਿਲਮ ਉਹਦੀ ਬਣੂਗੀ ਜਦੋਂ ਆਰਟਿਸਟ ਆਪਣਾ।
ਤੇ ਇੱਕ ਨਾ ਭਾਜੀ, ਮੈਂ ਗੱਲ ਕਰਨੀ ਚਾਹੁੰਦਾ ਅੰਬਰਦੀਪ ਦਾ ਸਿਨੇਮੇ ਦੀ ਖਾਸ ਗੱਲ ਆ, ਜਿਹਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਗੱਲ ਹੋ ਰਹੀ ਸੀਗੀ ਨਾ, ਰੋਂਗਟੇ ਖੜੇ ਹੋ ਰਹੇ ਸੀਗੇ। ਜ਼ਾਹਿਰ ਜੀ ਗੱਲ ਹੈ ਕਿ ਅਸੀਂ ਪੰਜਾਬੀ ਹਾਂ ਹਨਾ, ਔਰ ਮੇਰਾ ਇਹ ਦਿਲ ਕਹਿੰਦਾ ਸੀਗਾ ਕਿ ਇੱਕ ਆਡੀਅੰਸ ਦੇ ਨਾਤੇ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਕਹਿਣ ਅੰਬਰ ਭਾਜੀ, ਔਰ ਮਹਾਰਾਜਾ ਦਲੀਪ ਸਿੰਘ ਦਾ ਕਿਰਦਾਰ ਅਗਰ ਤੁਸੀਂ ਨਿਭਾਵੋ ਤਾਂ ਇਹ ਮੇਰੇ ਦਿਲ ਦੀ ਮਤਲਬ ਗੱਲ ਸੀਗੀ ਐਜ਼ ਏ ਆਡੀਅੰਸ।
ਨਹੀਂ, ਬਾਬਾ ਸੁੱਖ ਰੱਖੇ, ਕੋਈ ਵੀ ਜਿਵੇਂ ਜਿਵੇਂ ਪੰਜਾਬ ਦੇ, ਮਤਲਬ ਪੰਜਾਬ ਦੇ ਵਿੱਚ ਕਾਫੀ ਫਿਲਮਾਂ ਬਣਦੀਆਂ ਪਈਆਂ ਨੇ। ਪਹਿਲਾਂ ਮਸਤਾਨੇ ਬਣੀ ਸੀ, ਸਾਹਨੀ ਸਾਹਿਬ ਉਹ ਫਿਲਮ ਦਾ ਪਾਰਟ ਸੀਗੇ, ਉਹ ਬਹੁਤ ਵੱਡਾ ਇਨੀਸ਼ੀਏਟਿਵ ਸੀਗਾ। ਤਰਸੇਮ ਭਾਜੀ ਉਹਨਾਂ ਨੇ ਫਿਲਮ ਬਣਾਈ ਸੀ, ਬਹੁਤ ਹੀ ਬਾਕਮਾਲ ਚੀਜ਼ ਉਹ ਚੀਜ਼ ਬਣੀ ਸੀ। ਤੇ ਹੁਣ ਵੀ ਅੱਗੇ ਤਰਸੇਮ ਭਾਜੀ ਉਹਨਾਂ ਦੀ ਜਿਹੜੀ ਅਗਲੀ ਫਿਲਮ ਆ ਰਹੀ ਆ, ਉਹ ਵੀ ਸਾਡੀ ਹਿਸਟਰੀ ਤੇ ਆ ਰਹੀ ਆ। ਤੇ ਇੱਕ ਭਾਜੀ ਨੇ ਇੱਕ ਫਿਲਮ ਅਨਾਉਂਸ ਕੀਤੀ ਹੋਈ ਆ, ਉੱਚਾ ਬੁਰਜ ਲਾਹੌਰ ਦਾ। ਉਹ ਤੁਸੀਂ ਟਾਈਟਲ ਦੇਖੋ ਕਿੰਨਾ ਬਾਕਮਾਲ ਆ, ਉੱਚਾ ਬੁਰਜ ਲਾਹੌਰ ਦਾ। ਜਦੋਂ ਬਾਬਾ ਸੁੱਖ ਰੱਖੇ ਉਹ ਫਿਲਮ ਬਣੂਗੀ ਤੇ ਉਹ ਬਹੁਤ ਹੀ ਬਾਕਮਾਲ ਤਰੀਕੇ ਨਾਲ ਬਣੂਗੀ ਜਦੋਂ ਵੀ ਉਹ ਲਾਂਚ ਹੋਊਗੀ। ਥੋੜਾ ਜਿਹਾ ਪੈਸਿਆਂ ਦਾ ਫਰਕ ਥੋੜਾ ਜਿਹਾ ਲਿਟਲ ਬਿਟ ਪੈ ਜਾਂਦਾ। ਸਾਹਨੀ ਸਾਹਿਬ ਨੇ ਖੈਰ ਵੀ ਚੀਜ਼ਾਂ ਐਗਜ਼ੀਕਿਊਟ ਕੀਤੀਆਂ ਹੋਈਆਂ ਆਲਰੇਡੀ, ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਮਸਤਾਨੇ ਫਿਲਮ ਬਣਾਈ ਸੀ। ਦੂਜਿਆਂ ਦੇ ਕੰਪੈਰੀਟਿਵ ਥੋੜੇ ਜਿਹੇ ਇਹਨਾਂ ਫਿਲਮਾਂ ਦੇ ਪੈਸੇ ਤੇ ਵੱਧ ਲੱਗਦੇ ਨੇ, ਮਿਹਨਤ ਵੀ ਵੱਧ ਲੱਗਦੀ ਹੈ। ਬਾਕੀ ਸਾਨੂੰ ਇਨਵੈਸਟਰਸ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਿਸਟਰੀ ਤੇ ਆਪਣੀ ਤੇ ਫਿਲਮਾਂ ਬਣਨ। ਤੇ ਬਹੁਤ ਵਾਰ ਆਲਰੇਡੀ ਆਪਾਂ ਟੌਪਿਕ ਤੇ ਗੱਲ ਕਰ ਹਟੇ ਹਨਾ। ਤੇ ਬਾਕੀ ਇਹ ਜੀ ਆਰਟਿਸਟ ਨੇ ਥੋੜਾ ਜਿਹਾ ਹੱਥ ਹੌਲਾ ਰੱਖਣ, ਆਰਟਿਸਟ ਥੋੜੇ ਜਿਹੇ ਘੱਟ ਪੈਸੇ ਲੈਣ ਤੇ ਉਹ ਫਿਰ ਵੱਡੀਆਂ ਫਿਲਮਾਂ ਬਣ ਵਧੀਆ।
ਕੀ ਬਾਤ, ਬਹੁਤ ਬਹੁਤ ਵਧੀਆ। ਤੇ ਹੁਣ ਇੱਕ
ਤੇ ਮੈਂ ਐਡੀ ਕੋਈ ਫਿਲਮ ਬਣਦੀ ਹੈ, ਇਹ ਮੇਰੀ ਜ਼ਬਾਨ ਰਹੀ, ਜੱਟ ਦੀ ਜ਼ਬਾਨ ਆ, ਸਾਰਿਆਂ ਸਾਹਮਣੇ ਖੜਾ, ਮੈਂ ਫਿਲਮ ਮੁਫਤ ਕਰੂੰਗਾ ਕੋਈ ਬਣਾਉਣ ਵਾਲਾ ਹੋਵੇ,
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ
ਕੋਈ ਚੱਕਰ ਨਹੀਂ।
ਜੀ, ਫਿਲਮ ਉਹਦੀ ਬਣੂਗੀ ਜਦੋਂ ਆਰਟਿਸਟ ਆਪਣਾ।
ਹੈ। ਤੇ ਇੱਕ ਨਾ ਭਾਜੀ ਮੈਂ ਗੱਲ ਕਰਨੀ ਚਾਹੁੰਦਾ, ਅੰਬਰਦੀਪ ਦਾ ਸਿਨੇਮੇ ਦੀ ਖਾਸ ਗੱਲ ਆ, ਇਹਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਗੱਲ ਹੋ ਰਹੀ ਸੀਗੀ ਨਾ, ਰੋਂਗਟੇ ਖੜੇ ਹੋ ਰਹੇ ਸੀਗੇ। ਜ਼ਾਹਿਰ ਜੀ ਗੱਲ ਹੈ ਕਿ ਅਸੀਂ ਪੰਜਾਬੀ ਹਾਂ ਹਨਾ, ਔਰ ਮੇਰਾ ਇਹ ਦਿਲ ਕਹਿੰਦਾ ਸੀਗਾ ਕਿ ਇੱਕ ਆਡੀਅੰਸ ਦੇ ਨਾਤੇ ਕਿ ਯਾਰ ਮਹਾਰਾਜਾ ਰਣਜੀਤ ਸਿੰਘ ਔਰ ਦਲੀਪ ਸਿੰਘ ਜੀ ਬਾਰੇ ਪੰਜਾਬੀ ਸਿਨੇਮੇ ਦੇ ਵਿੱਚ ਕੁਝ ਕਹਿਣ ਅੰਬਰ ਭਾਜੀ, ਔਰ ਮਹਾਰਾਜਾ ਦਲੀਪ ਸਿੰਘ ਦਾ ਕਿਰਦਾਰ ਅਗਰ ਤੁਸੀਂ ਨਿਭਾਵੋ ਤਾਂ ਇਹ ਮੇਰੇ ਦਿਲ ਦੀ ਮਤਲਬ ਗੱਲ ਸੀਗੀ ਐਜ਼ ਏ ਆਡੀਅੰਸ।
ਨਹੀਂ ਨਹੀਂ, ਬਾਬਾ ਸੁੱਖ ਰੱਖੇ ਕੋਈ ਵੀ ਜਿਵੇਂ ਜਿਵੇਂ ਪੰਜਾਬ ਦੇ ਮਤਲਬ ਪੰਜਾਬ ਦੇ ਵਿੱਚ ਕਾਫੀ ਫਿਲਮਾਂ ਬਣਦੀਆਂ ਪਈਆਂ ਨੇ। ਪਹਿਲਾਂ ਮਸਤਾਨੇ ਬਣੀ ਸੀ, ਸਾਹਨੀ ਸਾਹਿਬ ਉਹ ਫਿਲਮ ਦਾ ਪਾਰਟ ਸੀਗੇ, ਉਹ ਬਹੁਤ ਵੱਡਾ ਇਨੀਸ਼ੀਏਟਿਵ ਸੀਗਾ। ਤਰਸੇਮ ਭਾਜੀ ਉਹਨਾਂ ਨੇ ਫਿਲਮ ਬਣਾਈ ਸੀ, ਬਹੁਤ ਹੀ ਬਾਕਮਾਲ ਚੀਜ਼ ਉਹ ਚੀਜ਼ ਬਣੀ ਸੀ। ਤੇ ਹੁਣ ਵੀ ਅੱਗੇ ਤਰਸੇਮ ਭਾਜੀ ਉਹਨਾਂ ਦੀ ਜਿਹੜੀ ਅਗਲੀ ਫਿਲਮ ਆ ਰਹੀ ਆ, ਉਹ ਵੀ ਸਾਡੀ ਹਿਸਟਰੀ ਤੇ ਆ ਰਹੀ ਆ। ਤੇ ਇੱਕ ਭਾਜੀ ਨੇ ਇੱਕ ਫਿਲਮ ਅਨਾਉਂਸ ਕੀਤੀ ਹੋਈ ਆ ਉੱਚਾ ਬੁਰਜ ਲਾਹੌਰ ਦਾ, ਉਹ ਤੁਸੀਂ ਟਾਈਟਲ ਦੇਖੋ ਕਿੰਨਾ ਬਾਕਮਾਲ ਆ, ਉੱਚਾ ਬੁਰਜ ਲਾਹੌਰ ਦਾ। ਜਦੋਂ ਬਾਬਾ ਸੁੱਖ ਰੱਖੇ ਉਹ ਫਿਲਮ ਬਣੂਗੀ ਤੇ ਉਹ ਬਹੁਤ ਹੀ ਬਾਕਮਾਲ ਤਰੀਕੇ ਨਾਲ ਬਣੂਗੀ ਜਦੋਂ ਵੀ ਉਹ ਲਾਂਚ ਹੋਊਗੀ। ਥੋੜਾ ਜਿਹਾ ਪੈਸਿਆਂ ਦਾ ਫਰਕ ਥੋੜਾ ਜਿਹਾ ਲਿਟਲ ਬਿਟ ਪੈ ਜਾਂਦਾ। ਸਾਹਨੀ ਸਾਹਿਬ ਨੇ ਖੈਰ ਵੀ ਚੀਜ਼ਾਂ ਐਗਜ਼ੀਕਿਊਟ ਕੀਤੀਆਂ ਹੋਈਆਂ ਆਲਰੇਡੀ, ਇਹਨਾਂ ਨੂੰ ਵੀ ਪਤਾ ਹੀ, ਇਹਨਾਂ ਨੇ ਮਸਤਾਨੇ ਫਿਲਮ ਬਣਾਈ ਸੀ। ਦੂਜਿਆਂ ਦੇ ਕੰਪੈਰੀਟਿਵ ਥੋੜੇ ਜਿਹੇ ਇਹਨਾਂ ਫਿਲਮਾਂ ਦੇ ਪੈਸੇ ਤੇ ਵੱਧ ਲੱਗਦੇ ਨੇ, ਮਿਹਨਤ ਵੀ ਵੱਧ ਲੱਗਦੀ ਹੈ। ਬਾਕੀ ਸਾਨੂੰ ਇਨਵੈਸਟਰਸ ਨੂੰ ਬੇਨਤੀ ਹੈ ਵੀ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਹਿਸਟਰੀ ਤੇ ਆਪਣੀ ਤੇ ਫਿਲਮਾਂ ਬਣਨ। ਤੇ ਬਹੁਤ ਵਾਰ ਆਲਰੇਡੀ ਆਪਾਂ ਟੌਪਿਕ ਤੇ ਗੱਲ ਕਰ ਹਟੇ ਹਨਾ। ਤੇ ਬਾਕੀ ਇਹ ਜੀ ਆਰਟਿਸਟ ਨੇ ਥੋੜਾ ਜਿਹਾ ਹੱਥ ਹੌਲਾ ਰੱਖਣ, ਆਰਟਿਸਟ ਥੋੜੇ ਜਿਹੇ ਘੱਟ ਪੈਸੇ ਲੈਣ ਤੇ ਉਹ ਫਿਰ ਵੱਡੀਆਂ ਫਿਲਮਾਂ ਬਣ ਵਧੀਆ।
ਕੀ ਬਾਤ, ਬਹੁਤ ਬਹੁਤ ਵਧੀਆ। ਤੇ ਹੁਣ ਇੱਕ
ਤੇ ਮੈਂ ਐਡੀ ਕੋਈ ਫਿਲਮ ਬਣਦੀ ਹੈ, ਇਹ ਮੇਰੀ ਜ਼ਬਾਨ ਰਹੀ, ਜੱਟ ਦੀ ਜ਼ਬਾਨ ਆ, ਸਾਰਿਆਂ ਸਾਹਮਣੇ ਖੜਾ, ਮੈਂ ਫਿਲਮ ਮੁਫਤ ਕਰੂੰਗਾ ਕੋਈ ਬਣਾਉਣ ਵਾਲਾ ਹੋਵੇ,
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ
ਕੋਈ ਚੱਕਰ ਨਹੀਂ।
ਜੀ, ਫਿਲਮ ਉਹਦੀ ਬਣੂਗੀ ਜਦੋਂ ਆਰਟਿਸਟ ਆਪਣਾ।
ਹੈ।